ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਪੰਜਾਬ ਦੇ ਵਿੱਚ ਵੋਟਾਂ ਦਾ ਜਿਹੜਾ ਰੁਝਾਨ ਆ ਦੁਬਾਰਾ ਫੇਰ ਸ਼ੁਰੂ ਹੋ ਚੁੱਕਿਆ। ਕਹਿੰਦੇ ਪੰਜਾਬ ਦੇ ਵਿੱਚ ਪੰਚਾਇਤਾਂ ਦੀਆਂ ਵੋਟਾਂ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ ਪੰਦਰਾਂ ਅਕਤੂਬਰ ਨੂੰ, ਤੇ ਇਸ ਸਿਲਸਿਲੇ ਵਿੱਚ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਸੀਗੀ। ਜਦੋਂ ਰਾਜਨੀਤਿਕ ਵੋਟਾਂ ਆਉਂਦੀਆਂ ਨੇ, ਆਪਾਂ ਉਹਨਾਂ ਨਾਲ ਬਹੁਤ ਗੱਲਾਂ ਬਾਤਾਂ ਕਰਦੇ ਹਾਂ ਤੇ ਆਪਾਂ ਨੂੰ ਬਹੁਤ ਵਾਅਦੇ ਕਰਕੇ ਜਾਂਦੇ ਨੇ ਵੀ ਅਸੀਂ ਪੰਜਾਬ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਕਰਾਂਗੇ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਾਂਗੇ। ਖੈਰ, ਇਹ ਚੀਜ਼ ਤਾਂ ਅੱਜ ਤੱਕ ਕਿਸੇ ਵੀ ਰਾਜਨੀਤਿਕ ਬੰਦੇ ਵੱਲੋਂ ਪੂਰੀ ਨਹੀਂ ਹੋਈ। ਬਹੁਤ ਘੱਟ ਐਮ ਐਲ ਏ ਨੇ ਜੋ ਇਸ ਚੀਜ਼ ਵੱਲ ਧਿਆਨ ਦਿੰਦੇ ਨੇ। ਪਰ ਸਭ ਤੋਂ ਵੱਡਾ ਮੁੱਦਾ ਹੈਗਾ ਨਸ਼ਾ, ਜੋ ਪੰਜਾਬ ਦੇ ਵਿੱਚ ਚਿੱਟੇ ਦਾ ਹੜ੍ਹ ਵਗ ਰਿਹਾ ਵਾ, ਉਹਨੂੰ ਖਤਮ ਕਰਨਾ, ਤੇ ਉਹ ਚੀਜ਼ ਕਿਸੇ ਵੀ ਰਾਜਨੀਤਿਕ ਬੰਦੇ ਨੇ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ। ਤੇ ਇਸ ਵਾਰ ਆਪਣੇ ਕੋਲ ਬਹੁਤ ਸੋਹਣਾ ਸੁਨਹਿਰੀ ਮੌਕਾ ਵਾ। ਵੋਟਾਂ ਇਸ ਵਾਰ ਬੋਤਲ ਪਿੱਛੇ ਨਹੀਂ ਪਾਉਣੀਆਂ। ਇਸ ਵਾਰ ਇਹ ਵਾਅਦਾ ਕਰੋ ਵੀ ਸਰਪੰਚਾਂ ਨੂੰ ਪੁੱਛੋ ਵੀ ਸਾਡੇ ਨਾਲ ਤੁਸੀਂ ਪ੍ਰੋਮਿਸ ਕਰੋ, ਸਾਨੂੰ ਲਿਖ ਕੇ ਦਿਓ ਰਿਟਨ ਦੇ ਵਿੱਚ ਵੀ ਜੇ ਤੁਸੀਂ ਪਿੰਡ ਦੇ ਵਿੱਚੋਂ ਚਿੱਟਾ ਖਤਮ ਨਾ ਕਰ ਸਕੇ ਤਾਂ ਅਸੀਂ ਆਪਣਾ ਰਿਜ਼ਾਈਨ ਦੇਵਾਂਗੇ। ਇੱਦਾਂ ਦੇ ਤੁਸੀਂ ਪ੍ਰੋਮਿਸ ਕਰੋਗੇ ਤਾਂ ਕੋਈ ਵੀ ਸਰਪੰਚ, ਮੈਨੂੰ ਲੱਗਦਾ ਪਹਿਲੀ ਗੱਲ ਤਾਂ ਸਰਪੰਚ ਜੀ ਖੜੂਗਾ ਨਹੀਂ। ਕਿਉਂ? ਕਿਉਂਕਿ ਇਹ ਕੰਮ ਕਰਨਾ ਬਹੁਤ ਔਖਾ ਵਾ। ਜੇ ਪਿੰਡਾਂ ਦੇ ਵਿੱਚੋਂ ਚੀਜ਼ ਖਤਮ ਹੋ ਗਈ ਤਾਂ ਪੰਜਾਬ ਦੁਬਾਰਾ ਸੋਨੇ ਦੀ ਚਿੜੀ ਬਣ ਸਕਦਾ। ਇਹਦੇ ਵਿੱਚ ਤੁਸੀਂ ਬਹੁਤ ਵੱਡਾ ਯੋਗਦਾਨ ਪਾ ਸਕਦੇ ਹੋ। ਨਾ ਤੁਹਾਨੂੰ ਕਿਸੇ ਨਾਲ ਲੜਨ ਦੀ ਲੋੜ ਆ, ਨਾ ਕੁਛ ਹੋਰ ਕਰਨ ਦੀ ਲੋੜ ਆ। ਇੱਕ ਸਿਰਫ ਤੁਹਾਡਾ ਇੱਕ ਕਦਮ ਆਪਣੇ ਪੰਜਾਬ ਨੂੰ ਚੰਗੀ ਸੇਧ ਦੇ ਸਕਦਾ ਵਾ। ਇਹਦੇ ਲਈ ਤੁਹਾਨੂੰ ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚ ਇਹ ਚੀਜ਼ ਲਈ ਸਰਪੰਚ ਨਾਲ ਗੱਲਬਾਤ ਕਰਨੀ ਪੈਣੀ ਆ। ਜਾਗੋ, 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 ਆਪਾਂ ਨੂੰ ਜਾਗਣਾ ਹੀ ਪੈਣਾ ਵਾ ਜੇ ਆਪਾਂ ਆਪਦੇ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨਾ ਵਾ। ਚਿੱਟਾ ਖਤਮ ਕਰਨ ਦੀ ਖਾਤਰ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਸ ਮੁਹਿੰਮ ਨੂੰ ਸ਼ੁਰੂ ਕਰਨਾ ਵਾ ਤੇ ਟਰਾਈ ਕਰੋ ਸਾਰੇ ਪਿੰਡਾਂ ਤੱਕ ਜ਼ਰੂਰ ਇਹ ਵੀਡੀਓ ਨੂੰ ਪਹੁੰਚਾਓ। ਇੰਨੀ ਕੁ ਵੀਡੀਓ ਸ਼ੇਅਰ ਕਰੋ ਕਿ ਹਰ ਇੱਕ ਘਰ ਦੇ ਵਿੱਚ ਇਹ ਵੀਡੀਓ ਜਾਵੇ। ਹੋ ਸਕਦਾ ਜਿਹੜੇ ਆਉਣ ਵਾਲੇ ਨੌਜਵਾਨ ਨੇ, ਆਉਣ ਵਾਲੀਆਂ ਪੀੜ੍ਹੀਆਂ ਨੇ ਆਪਣੀਆਂ ਬਚ ਸਕਣ, ਜਿਹੜੀਆਂ ਮਾਵਾਂ ਬਹੁਤ ਦੁਖੀ ਹੁੰਦੀਆਂ ਨੇ ਆਪਦੇ ਪੁੱਤਾਂ ਨੂੰ ਗਵਾ ਕੇ, ਜਿਨ੍ਹਾਂ ਨੇ ਜ਼ਿੰਦਗੀ ਹਜੇ ਵਿੱਚ ਕੁਝ ਦੇਖਿਆ ਹੀ ਨਹੀਂ ਹੁੰਦਾ। ਤੇ ਪਲੀਜ਼ ਸਾਰੇ ਜਾਣੇ ਇਸ ਚੀਜ਼ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਮੁੱਦੇ ਨੂੰ ਇੰਨਾ ਕੁ ਜ਼ਿਆਦਾ ਗਰਮ ਕਰ ਦਿਓ ਕਿ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਸਰਪੰਚ ਨੂੰ ਇਹ ਸਵਾਲ ਕੀਤਾ ਜਾ ਸਕੇ, ਤਾਂ ਜੋ ਆਪਣੇ ਪਿੰਡ ਬਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਪਿੰਡਾਂ ਦੇ ਵਿੱਚ ਜੋ ਹੋ ਰਿਹਾ ਉਹ ਖਤਮ ਹੋ ਸਕੇ।